ਐਸਐਚਓ ਸਾਹਿਬ, ਕੈਮਰੇ ਕਾਫੀ ਇੰਸਟਾਲ ਕੀਤੇ ਗਏ ਨੇ, ਖਾਸ ਕੀ ਹੈ, ਕਿਉਂ ਮਤਲਬ ਇਹਦੀ ਲੋੜ ਪਈ ਹੁਣ?
ਇਹ ਜੀ ਪੂਰੇ ਸਿਟੀ ਦੇ ਵਿੱਚ ਜਿੱਥੇ-ਜਿੱਥੇ ਵੀ ਆਊਟਰ ਰਸਤੇ ਨੇ, ਉਹਨਾਂ ਸਾਰਿਆਂ ਨੂੰ ਕਵਰ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਕੈਮਰੇ ਲਗਵਾਏ ਜਾ ਰਹੇ ਆ, ਜਿਹਦੇ 'ਚ ਜਿੰਨੇ ਵੀ ਮੇਨ ਰਸਤੇ ਆ, ਉਹ ਸਾਰੇ ਅਸੀਂ ਕਵਰ ਕੀਤੇ ਆ, ਜਿਨ੍ਹਾਂ ਤੇ ਸਾਨੂੰ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਵਿੱਚ ਕਾਫੀ ਮਦਦ ਮਿਲਦੀ ਹੈ ਤੇ ਇਹਦੇ ਤੋਂ ਅਸੀਂ ਕਾਫੀ ਕੇਸ ਹੁਣ ਤੱਕ ਸੋਲਵ ਕੀਤੇ ਆ।
ਵੈਸੇ ਸਰ, ਇਹ ਹੁਣ ਮਤਲਬ ਇੰਸਟਾਲ ਕੀਤੇ ਜਾ ਰਹੇ ਹੈ ਜਾਂ ਪਹਿਲੇ?
ਇਹ ਪਹਿਲਾਂ ਵੀ ਸਨ ਜੀ, ਹੁਣ ਨਵੇਂ ਦੁਬਾਰਾ ਪੰਜਾਬ ਸਰਕਾਰ ਵੱਲੋਂ ਲਗਵਾਏ ਜਾ ਰਹੇ ਆ।
ਇਹ ਕਿਹੜੇ ਕਿਹੜੇ ਪੁਆਇੰਟਸ ਹੈ? ਮਤਲਬ ਜਿਵੇਂ ਬਾਰਡਰ ਏਰੀਆ ਪੈ ਜਾਂਦਾ ਤਾਂ ਫਿਰ ਨਾਕਾਬੰਦੀ ਤਾਂ ਹੁੰਦੀ ਹੈ।
ਬਾਰਡਰ ਏਰੀਆ ਤੇ ਵੀ, ਜਿਵੇਂ ਸਾਡਾ ਗੁਮਜਾਲ ਬਾਰਡਰ ਹੈ, ਰਾਜਪੁਰਾ ਬਾਰਡਰ ਹੈ, ਉੱਥੇ ਵੀ ਕੈਮਰੇ ਇੰਸਟਾਲ ਹੋਏ ਆ ਤੇ ਸ਼ਹਿਰ ਦੇ ਵਿੱਚ ਜਿੰਨੇ ਬਾਹਰ ਨੂੰ ਜਾਂਦੇ ਰਸਤੇ ਆ, ਉਹਨਾਂ ਸਾਰਿਆਂ ਤੇ ਕੈਮਰੇ ਇੰਸਟਾਲ ਹੋਏ ਆ।
ਮਤਲਬ ਜਿੱਥੇ ਨਾਕਾਬੰਦੀ ਹੈ ਉੱਥੇ ਕੈਮਰਾ ਵੀ ਹੈ?
ਬਿਲਕੁਲ ਜੀ।
ਤੇ ਕਿੰਨੇ ਕੁ ਸਹਾਈ ਸਾਬਤ ਹੋ ਰਹੇ ਹੈ ਸਰ?
ਇਹਦੀ ਅਸੀਂ ਕਾਫੀ ਕੇਸ ਇਹਦੇ ਤੋਂ ਟਰੇਸ ਕੀਤੇ ਆ, ਜੋ ਕ੍ਰਾਈਮ ਕਰਕੇ ਕੋਈ ਭੱਜਦੇ ਆ ਲੋਕ ਤੇ ਨੰਬਰ ਪਲੇਟ ਰੀਡ ਕਰਨਾ ਜਾਂ ਉਹਨਾਂ ਦੇ ਚਿਹਰੇ ਆਉਂਦੇ ਆ ਤੇ ਅਸੀਂ ਕਾਫੀ ਕੇਸ ਟਰੇਸ ਕੀਤੇ ਆ।
ਇਹਦਾ ਕੰਟਰੋਲ ਰੂਮ ਸਰ ਸਿਟੀ 1 ਨਹੀਂ ਬਣਾਇਆ ਗਿਆ?
ਹਾਂਜੀ ਸਰ, ਸਿਟੀ 1 ਹੈ ਜੀ।
ਐਸਐਚਓ ਸਾਹਿਬ, ਕੈਮਰੇ ਕਾਫੀ ਇੰਸਟਾਲ ਕੀਤੇ ਗਏ ਨੇ, ਖਾਸ ਕੀ ਹੈ, ਕਿਉਂ ਮਤਲਬ ਇਹਦੀ ਲੋੜ ਪਈ ਹੁਣ?
ਇਹ ਜੀ ਪੂਰੇ ਸਿਟੀ ਦੇ ਵਿੱਚ ਜਿੱਥੇ-ਜਿੱਥੇ ਵੀ ਆਊਟਰ ਰਸਤੇ ਨੇ, ਉਹਨਾਂ ਸਾਰਿਆਂ ਨੂੰ ਕਵਰ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਕੈਮਰੇ ਲਗਵਾਏ ਜਾ ਰਹੇ ਆ, ਜਿਹਦੇ 'ਚ ਜਿੰਨੇ ਵੀ ਮੇਨ ਰਸਤੇ ਆ, ਉਹ ਸਾਰੇ ਅਸੀਂ ਕਵਰ ਕੀਤੇ ਆ, ਜਿਨ੍ਹਾਂ ਤੇ ਸਾਨੂੰ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਵਿੱਚ ਕਾਫੀ ਮਦਦ ਮਿਲਦੀ ਹੈ ਤੇ ਇਹਦੇ ਤੋਂ ਅਸੀਂ ਕਾਫੀ ਕੇਸ ਹੁਣ ਤੱਕ ਸੋਲਵ ਕੀਤੇ ਆ।
ਵੈਸੇ ਸਰ, ਇਹ ਹੁਣ ਮਤਲਬ ਇੰਸਟਾਲ ਕੀਤੇ ਜਾ ਰਹੇ ਹੈ ਜਾਂ ਪਹਿਲੇ?
ਇਹ ਪਹਿਲਾਂ ਵੀ ਸਨ ਜੀ, ਹੁਣ ਨਵੇਂ ਦੁਬਾਰਾ ਪੰਜਾਬ ਸਰਕਾਰ ਵੱਲੋਂ ਲਗਵਾਏ ਜਾ ਰਹੇ ਆ।
ਇਹ ਕਿਹੜੇ ਕਿਹੜੇ ਪੁਆਇੰਟਸ ਹੈ? ਮਤਲਬ ਜਿਵੇਂ ਬਾਰਡਰ ਏਰੀਆ ਪੈ ਜਾਂਦਾ ਤਾਂ ਫਿਰ ਨਾਕਾਬੰਦੀ ਤਾਂ ਹੁੰਦੀ ਹੈ।
ਬਾਰਡਰ ਏਰੀਆ ਤੇ ਵੀ, ਜਿਵੇਂ ਸਾਡਾ ਗੁਮਜਾਲ ਬਾਰਡਰ ਹੈ, ਰਾਜਪੁਰਾ ਬਾਰਡਰ ਹੈ, ਉੱਥੇ ਵੀ ਕੈਮਰੇ ਇੰਸਟਾਲ ਹੋਏ ਆ ਤੇ ਸ਼ਹਿਰ ਦੇ ਵਿੱਚ ਜਿੰਨੇ ਬਾਹਰ ਨੂੰ ਜਾਂਦੇ ਰਸਤੇ ਆ, ਉਹਨਾਂ ਸਾਰਿਆਂ ਤੇ ਕੈਮਰੇ ਇੰਸਟਾਲ ਹੋਏ ਆ।
ਮਤਲਬ ਜਿੱਥੇ ਨਾਕਾਬੰਦੀ ਹੈ ਉੱਥੇ ਕੈਮਰਾ ਵੀ ਹੈ?
ਬਿਲਕੁਲ ਜੀ।
ਤੇ ਕਿੰਨੇ ਕੁ ਸਹਾਈ ਸਾਬਤ ਹੋ ਰਹੇ ਹੈ ਸਰ?
ਇਹਦੀ ਅਸੀਂ ਕਾਫੀ ਕੇਸ ਇਹਦੇ ਤੋਂ ਟਰੇਸ ਕੀਤੇ ਆ, ਜੋ ਕ੍ਰਾਈਮ ਕਰਕੇ ਕੋਈ ਭੱਜਦੇ ਆ ਲੋਕ ਤੇ ਨੰਬਰ ਪਲੇਟ ਰੀਡ ਕਰਨਾ ਜਾਂ ਉਹਨਾਂ ਦੇ ਚਿਹਰੇ ਆਉਂਦੇ ਆ ਤੇ ਅਸੀਂ ਕਾਫੀ ਕੇਸ ਟਰੇਸ ਕੀਤੇ ਆ।
ਇਹਦਾ ਕੰਟਰੋਲ ਰੂਮ ਸਰ ਸਿਟੀ 1 ਨਹੀਂ ਬਣਾਇਆ ਗਿਆ?
ਹਾਂਜੀ ਸਰ, ਸਿਟੀ 1 ਹੈ ਜੀ।
ਐਸਐਚਓ ਸਾਹਿਬ, ਕੈਮਰੇ ਕਾਫੀ ਇੰਸਟਾਲ ਕੀਤੇ ਗਏ ਨੇ, ਖਾਸ ਕੀ ਹੈ, ਕਿਉਂ ਮਤਲਬ ਇਹਦੀ ਲੋੜ ਪਈ ਹੁਣ?
ਇਹ ਜੀ ਪੂਰੇ ਸਿਟੀ ਦੇ ਵਿੱਚ ਜਿੱਥੇ-ਜਿੱਥੇ ਵੀ ਆਊਟਰ ਰਸਤੇ ਨੇ, ਉਹਨਾਂ ਸਾਰਿਆਂ ਨੂੰ ਕਵਰ ਕੀਤਾ ਗਿਆ। ਪੰਜਾਬ ਸਰਕਾਰ ਵੱਲੋਂ ਕੈਮਰੇ ਲਗਵਾਏ ਜਾ ਰਹੇ ਆ, ਜਿਹਦੇ 'ਚ ਜਿੰਨੇ ਵੀ ਮੇਨ ਰਸਤੇ ਆ, ਉਹ ਸਾਰੇ ਅਸੀਂ ਕਵਰ ਕੀਤੇ ਆ, ਜਿਨ੍ਹਾਂ ਤੇ ਸਾਨੂੰ ਕ੍ਰਾਈਮ ਨੂੰ ਡਿਟੈਕਟ ਕਰਨ ਦੇ ਵਿੱਚ ਕਾਫੀ ਮਦਦ ਮਿਲਦੀ ਹੈ ਤੇ ਇਹਦੇ ਤੋਂ ਅਸੀਂ ਕਾਫੀ ਕੇਸ ਹੁਣ ਤੱਕ ਸੋਲਵ ਕੀਤੇ ਆ।
ਵੈਸੇ ਸਰ, ਇਹ ਹੁਣ ਮਤਲਬ ਇੰਸਟਾਲ ਕੀਤੇ ਜਾ ਰਹੇ ਹੈ ਜਾਂ ਪਹਿਲੇ?
ਇਹ ਪਹਿਲਾਂ ਵੀ ਸਨ ਜੀ, ਹੁਣ ਨਵੇਂ ਦੁਬਾਰਾ ਪੰਜਾਬ ਸਰਕਾਰ ਵੱਲੋਂ ਲਗਵਾਏ ਜਾ ਰਹੇ ਆ।
ਇਹ ਕਿਹੜੇ ਕਿਹੜੇ ਪੁਆਇੰਟਸ ਹੈ? ਮਤਲਬ ਜਿਵੇਂ ਬਾਰਡਰ ਏਰੀਆ ਪੈ ਜਾਂਦਾ ਤਾਂ ਫਿਰ ਨਾਕਾਬੰਦੀ ਤਾਂ ਹੁੰਦੀ ਹੈ।
ਬਾਰਡਰ ਏਰੀਆ ਤੇ ਵੀ, ਜਿਵੇਂ ਸਾਡਾ ਗੁਮਜਾਲ ਬਾਰਡਰ ਹੈ, ਰਾਜਪੁਰਾ ਬਾਰਡਰ ਹੈ, ਉੱਥੇ ਵੀ ਕੈਮਰੇ ਇੰਸਟਾਲ ਹੋਏ ਆ ਤੇ ਸ਼ਹਿਰ ਦੇ ਵਿੱਚ ਜਿੰਨੇ ਬਾਹਰ ਨੂੰ ਜਾਂਦੇ ਰਸਤੇ ਆ, ਉਹਨਾਂ ਸਾਰਿਆਂ ਤੇ ਕੈਮਰੇ ਇੰਸਟਾਲ ਹੋਏ ਆ।
ਮਤਲਬ ਜਿੱਥੇ ਨਾਕਾਬੰਦੀ ਹੈ ਉੱਥੇ ਕੈਮਰਾ ਵੀ ਹੈ?
ਬਿਲਕੁਲ ਜੀ।
ਤੇ ਕਿੰਨੇ ਕੁ ਸਹਾਈ ਸਾਬਤ ਹੋ ਰਹੇ ਹੈ ਸਰ?
ਇਹਦੀ ਅਸੀਂ ਕਾਫੀ ਕੇਸ ਇਹਦੇ ਤੋਂ ਟਰੇਸ ਕੀਤੇ ਆ, ਜੋ ਕ੍ਰਾਈਮ ਕਰਕੇ ਕੋਈ ਭੱਜਦੇ ਆ ਲੋਕ ਤੇ ਨੰਬਰ ਪਲੇਟ ਰੀਡ ਕਰਨਾ ਜਾਂ ਉਹਨਾਂ ਦੇ ਚਿਹਰੇ ਆਉਂਦੇ ਆ ਤੇ ਅਸੀਂ ਕਾਫੀ ਕੇਸ ਟਰੇਸ ਕੀਤੇ ਆ।
ਇਹਦਾ ਕੰਟਰੋਲ ਰੂਮ ਸਰ ਸਿਟੀ 1 ਨਹੀਂ ਬਣਾਇਆ ਗਿਆ?
ਹਾਂਜੀ ਸਰ, ਸਿਟੀ 1 ਹੈ ਜੀ।